ਚੱਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਇਹ ਬੇਨਤੀ ਆ, ਜਦੋਂ ਵੀ ਕੋਈ ਜ਼ਿਆਦਾ ਵੱਡਾ ਕੰਮ ਜਾਂ ਕੋਈ ਭਾਰੀ ਦੁੱਖ ਆ ਜਾਂਦਾ ਪਰਿਵਾਰ ਤੇ, ਚਲੋ ਜਿਨ੍ਹਾਂ ਦੀ ਸ਼ਮਤਾ ਨਹੀਂ ਹੈਗੀ ਉਹ ਇੰਨੀ ਚੀਜ਼ ਨੂੰ ਝੱਲਣ ਲਈ, ਫਿਰ ਉਹ ਸਾਰਿਆਂ ਦੇ ਦੁੱਖ ਸਾਹਮਣੇ ਰੱਖਿਆ ਜਾਂਦਾ। ਜਦੋਂ 2-4 ਹਜ਼ਾਰ ਦੀ ਗੱਲਬਾਤ ਹੁੰਦੀ ਹੈ, ਉਹ ਅਸੀਂ ਆਪਣੇ ਲੈਵਲ ਤੇ ਚਲੋ ਕਰ ਦਿੰਦੇ ਆ, ਪਰ ਕਈ ਵਾਰ ਮਹਾਰਾਜ ਇਹੋ ਜਿਹੀ ਮਾਰ ਮਾਰਦਾ ਵੀ ਕਹਿਣ ਦਾ ਭਾਵ ਵੀ ਉਹਦੇ ਲਈ ਸਾਰਿਆਂ ਦਾ ਸਹਿਯੋਗ ਜ਼ਰੂਰੀ ਹੈ। ਕੋਈ ਸਾਡਾ ਵੀਡੀਓ ਬਣਾਉਣ ਦਾ ਜਾਂ ਕੋਈ ਸਾਡਾ ਇਦਾਂ ਨਹੀਂ ਹੁੰਦਾ ਵੀ ਸਾਡਾ ਬਹੁਤ ਦਿਲ ਕਰਦਾ ਵੀ ਕਿਸੇ ਦੇ ਘਰ ਦੇ ਜਾ ਕੇ ਹਾਲਾਤ ਦਿਖਾਈਏ, ਤੇ ਅਗਲੇ ਦਾ ਵੀ ਨਹੀਂ ਚਾਹੁੰਦਾ ਹੁੰਦਾ ਵੀ, ਪਰ ਜਦੋਂ ਕਿਸੇ ਦੇ ਹੱਥ ਵੱਸ ਗੱਲਾਂ ਨਹੀਂ ਰਹਿੰਦੀਆਂ, ਉਦੋਂ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਪਰ ਇਹ ਕੋਈ ਮਾੜੀ ਗੱਲ ਨਹੀਂ ਹੈਗੀ ਵੀ ਇਹ ਸੰਗਤ ਦਾ ਹੀ ਸਹਿਯੋਗ ਆ। ਅੱਜ ਆਪਾਂ ਇਹਨਾਂ ਨਾਲ ਖੜਨਾ, ਆਪਣਾ ਟਾਈਮ ਆ, ਕੱਲ੍ਹ ਨੂੰ ਇਹ ਆਪਣੇ ਨਾਲ ਖੜਨਗੇ ਠੀਕ ਹੋ ਕੇ। ਵੀਰੇ, ਕੀ ਨਾਮ ਹੈ ਤੇਰਾ?
ਮੇਰਾ ਜੀ ਅਰਸ਼ਦੀਪ ਸਿੰਘ ਹੈ ਜੀ।
ਇਹ ਵੀਰ ਦਾ ਨਾਮ ਅਰਸ਼ਦੀਪ ਸਿੰਘ ਆ। ਇਹ ਸਾਡੇ ਸ਼ਹਿਰ ਪੈਲ ਦੇ ਨਾਲ ਇੱਕ ਪਿੰਡ ਆ ਜੱਲਾ, ਉੱਥੇ ਅਸੀਂ ਖੜੇ ਆ ਤੇ ਵੀਰ ਨੂੰ ਇੱਕ ਪੈਨਕ੍ਰੀਆਸ ਦੀ ਪ੍ਰੋਬਲਮ ਆ ਗਈ, ਜਿਹੜੀ ਕਿ ਬਹੁਤ ਮਤਲਬ, ਵੀਰੇ, ਕੀ ਪ੍ਰੋਬਲਮ ਆ ਆਪਾਂ ਨੂੰ?
ਵੀਰੇ, ਪੈਨਕ੍ਰੀਆਸ ਦੇ ਵਿੱਚ ਪ੍ਰੋਬਲਮ ਆ, ਮਤਲਬ ਪੈਨਕ੍ਰੀਆਸ ਦੇ ਵਿੱਚ ਸਟੋਨ ਨੇ ਵੀਰੇ।
ਓਕੇ।
ਤੇ ਉਹਦੇ ਨਾਲ ਵੀਰੇ ਮਤਲਬ ਪ੍ਰੋਬਲਮ ਆ ਗਈ, ਉਹਦੇ ਨਾਲ ਵੀਰੇ ਮੇਰਾ ਜਿਹੜਾ ਸ਼ੂਗਰ ਆ ਉਹ ਵੀ ਵੱਧਦਾ ਜੀ।
ਓਕੇ।
ਹਾਂਜੀ।
ਖਾਣ ਪੀਣ 'ਚ ਦਿੱਕਤ ਹੁੰਦੀ ਆ?
ਡਾਈਜੈਸਟ ਨਹੀਂ ਹੁੰਦਾ ਵੀਰੇ, ਕੁਝ ਵੀ ਖਾ ਲੈਂਦਾ।
ਬਾਈ ਦੇ ਯਾਰ ਦੋਸਤ ਖੜੇ ਨੇ ਨਾਲ, ਬਹੁਤ ਵਧੀਆ ਬੰਦੇ ਦਾ ਸੁਭਾਅ ਆ ਮੁੰਡੇ ਦਾ, ਤੇ ਕਹਿਣ ਦਾ ਮਤਲਬ ਵੀ ਇੱਕ ਫੁੱਟਬਾਲ ਦਾ ਪਲੇਅਰ ਵੀ ਇਹ ਰਿਹਾ। ਤੇ ਇਹਦੇ ਬਾਪੂ ਜੀ ਦਿਹਾੜੀ ਜੋਤਾ ਕਰਦੇ ਬਾਪੂ ਜੀ?
ਹਾਂਜੀ, ਹਾਂਜੀ।
ਬਾਪੂ ਜੀ ਦਿਹਾੜੀ ਜੋਤਾ ਕਰਦੇ। ਕੀ ਨਾਮ ਆ ਤੁਹਾਡਾ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ। ਇਹਨਾਂ ਦਾ ਬਹੁਤ ਵਧੀਆ ਸੁਭਾਅ ਆ, ਪਿੰਡ 'ਚ ਵਧੀਆ ਸੈਟਿੰਗ ਆ, ਮਤਲਬ ਸੁਭਾਅ ਪੱਖੋਂ। ਪਰ ਹੁਣ ਮੇਨ ਗੱਲ ਹੈ ਵੀ ਆਪਾਂ ਮੁੰਡੇ ਦਾ ਆਪਰੇਸ਼ਨ ਕਰਾਉਣਾ ਹੈ, ਆਪਰੇਸ਼ਨ ਕਰਾਉਣਾ ਹੈ ਤੇ ਇਹਦੇ 'ਚ ਕਿੰਨੇ ਦੀ ਲੋੜ ਆ ਬਾਪੂ ਜੀ?
3 ਲੱਖ ਰੁਪਏ।
ਇਹ 'ਚ ਹੁਣ 3 ਲੱਖ ਦੀ ਲੋੜ ਆ। ਪਰਿਵਾਰ ਦੇ ਹਾਲਾਤ ਦੇਖ ਕੇ ਜਾਂ ਘਰ ਦੇ ਹਾਲਾਤ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਨਾਂ ਵਾਸਤੇ 3 ਲੱਖ ਬੜੀ ਵੱਡੀ ਗੱਲ ਆ, ਸਾਡੇ ਲਈ ਵੀ ਬੜੀ ਵੱਡੀ ਗੱਲ ਆ। 3 ਲੱਖ ਬਹੁਤ ਵੱਡੀ ਚੀਜ਼ ਹੁੰਦੀ ਆ। ਪਰ ਜਿਹੜੇ ਵੀ ਮੇਰੇ ਭਰਾ ਬਾਹਰ ਬੈਠੇ ਨੇ ਜਾਂ ਜਿਨ੍ਹਾਂ ਦਾ ਉਰੇ ਕਾਰੋਬਾਰ ਸੈੱਟ ਆ, ਉਹ ਥੋੜਾ ਥੋੜਾ ਆਪਣਾ ਬੱਚਾ ਆਪਣਾ ਭਰਾ ਸਮਝ ਕੇ, ਠੀਕ ਆ, ਮੈਂ ਕਦੀ ਗੂਗਲ ਪੇ, ਕਦੀ ਅਕਾਊਂਟ ਪਾਇਆ ਨਹੀਂ, ਪਰ ਮੈਂ ਅੱਜ ਪਾਉਂਗਾ ਔਰ ਮੈਂ ਨਾਲ ਜ਼ਿੰਮੇਵਾਰੀ ਲਊਂਗਾ ਵੀ ਉਹ ਤੁਹਾਡੇ ਪੈਸੇ ਸਾਰੇ ਸਹੀ ਜਗ੍ਹਾ ਜਾਣਗੇ। ਮੈਂ ਇਨਕੁਆਇਰੀ ਨਾਲ ਰੱਖੂੰਗਾ। ਜੋ ਸਾਡੇ ਵੱਲੋਂ, ਤੁਹਾਡੇ ਛੋਟੇ ਭਰਾ ਵੱਲੋਂ ਜਿੰਨੀ ਵੱਧ ਤੋਂ ਵੱਧ ਮਦਦ ਹੋਊਗੀ, ਮੈਂ ਉਹਦੀ ਕਰੂੰਗਾ, ਠੀਕ ਹੈ। ਤੇ ਬਾਕੀ ਆਪਣੇ ਭਰਾ ਭੈਣ ਜਿਹੜੇ ਬਾਹਰ ਖੜੇ ਨੇ, ਜਿਹੜੇ ਸਾਨੂੰ ਸੇਵਾ ਲਈ ਕਹਿੰਦੇ ਨੇ, ਉਹ ਇਹ ਵੀਰੇ ਦੇ ਅਕਾਊਂਟ ਦੇ ਵਿੱਚ ਜਾਂ ਗੂਗਲ ਪੇ ਦੇ ਵਿੱਚ ਪੈਸੇ ਪਾ ਦਿਓ, ਉਹ ਇਹ ਵੀਰ ਆਪਣਾ ਇਲਾਜ ਕਰਾ ਸਕੇ, ਦੁਬਾਰਾ ਆਪਣੀ ਹੱਸਦੀ ਵਸਦੀ ਜ਼ਿੰਦਗੀ ਕੱਢ ਸਕੇ। ਬਾਪੂ ਜੀ, ਕੀ ਅਪੀਲ ਕਰਨਾ ਚਾਹੋਗੇ?
ਬਸ ਮੇਰੇ ਬੱਚੇ ਦਾ ਇਲਾਜ ਹੋ ਜਾਵੇ ਜੀ, ਹੋਰ ਕੁਛ
ਚਲੋ, ਪਿਓ ਨੂੰ ਤਾਂ ਬਾਈ ਜੀ ਇਹੀ ਹੁੰਦਾ ਵੀ ਹੁਣ ਜੇ ਉਹਦੇ ਕੋਲ ਹੁੰਦੇ ਤੇ ਉਹ ਕਾਹਦੇ ਲਈ ਕਹਿੰਦਾ। ਚਲੋ, ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਮਹਾਰਾਜ ਨੇ ਬਾਂਹ ਫੜੀ ਹੋਈ ਹੈ, 5000, 10,000, 2000, ਜਿੰਨੀ ਜਿਹਦੀ ਸ਼ਰਧਾ, ਉਹ ਬਾਈ ਦੇ ਅਕਾਊਂਟ 'ਚ ਪਾ ਕੇ, ਤੇ ਜਦੋਂ ਵੀ ਸਾਡੇ ਕੋਲ ਪੈਸੇ ਪੂਰੇ ਹੋ ਜਾਂਦੇ ਨੇ ਇਹ ਕੰਮ ਦੇ, ਕਿਉਂਕਿ ਅਕਾਊਂਟ ਨੰਬਰ ਇਹਨਾਂ ਦਾ ਹੋਊਗਾ, ਗੂਗਲ ਪੇ ਇਹਨਾਂ ਦਾ ਹੋਊਗਾ, ਮੈਂ ਨਾਲ ਦੀ ਨਾਲ ਰਿਪੋਰਟ ਲਊਂਗਾ। ਜਦੋਂ ਪੈਸੇ ਪੂਰੇ ਹੋ ਜਾਂਦੇ ਨੇ, ਮੈਂ ਉਹ ਵੀਡੀਓ ਡਿਲੀਟ ਕਰ ਦੂੰਗਾ, ਕਿਉਂਕਿ ਵੱਧ ਪੈਸਿਆਂ ਦੀ ਸਾਨੂੰ ਬਿਲਕੁਲ ਲੋੜ ਨਹੀਂ। ਸਾਨੂੰ ਇਹ ਆ ਵੀ ਬੱਚੇ ਦਾ ਇਲਾਜ ਹੋ ਜਾਵੇ। ਆ ਸਾਰੇ ਭਰਾ ਬਾਈ ਦੇ ਨਾਲ ਖੜੇ ਨੇ। ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਹ ਬਾਈ ਨੂੰ ਜਲਦੀ ਤੋਂ ਜਲਦੀ ਤੰਦਰੁਸਤ ਕਰਨ ਤੇ ਡਾਕਟਰਾਂ ਦੇ ਹੱਥ ਜਿਹੜੀ ਡੋਰ ਹੈ ਉਹਨੂੰ ਹੋਰ ਲੰਬੀ ਕਰਨ ਤੇ ਮਹਾਰਾਜ ਇਹਨੂੰ ਚੜ੍ਹਦੀ ਕਲਾ 'ਚ ਰੱਖਣ। ਬਾਈ ਜੀ, ਤੇਰਾ ਨੰਬਰ ਕਿੰਨਾ?
ਵੀਰੇ, ਨੰਬਰ ਮੇਰਾ ਜੀ 8427901407 ਜੀ।
ਮੈਂ ਇਸ ਵੀਡੀਓ ਦੇ ਨਾਲ ਲਿੰਕ ਦੇ ਵਿੱਚ ਇਹਨਾਂ ਦਾ ਅਕਾਊਂਟ ਨੰਬਰ ਤੇ ਫੋਨ ਨੰਬਰ ਪਾ ਦੂੰਗਾ। ਮੈਂ ਵੀਡੀਓ ਰਿਕਾਰਡ ਦੇ ਲਈ ਰੱਖ ਲੂੰਗਾ, ਅਕਾਊਂਟ ਨੰਬਰ ਬਾਅਦ 'ਚ ਚਾਹੇ ਡਿਲੀਟ ਕਰ ਦੇਵਾਂ। ਵੀ ਤੁਹਾਡੇ ਸੰਗਤ ਦੇ ਹੱਥ 'ਚ ਇਹ ਸਹਿਯੋਗ ਹੈ। ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹੜੇ ਵੀ ਭਰਾ ਇਹ ਵੀਡੀਓ ਨੂੰ ਦੇਖਦੇ ਨੇ, ਵੱਧ ਤੋਂ ਵੱਧ ਭਰਾ ਦੀ ਆਪਣਾ ਛੋਟਾ ਭਾਈ, ਆਪਣਾ ਬੱਚਾ, ਆਪਣਾ ਭਰਾ ਸਮਝ ਕੇ ਮਦਦ ਕਰੋ, ਤਾਂ ਉਹ ਦੁਬਾਰੇ ਜ਼ਿੰਦਗੀ ਵਧੀਆ ਜਿਉਣ 'ਚ ਕਾਮਯਾਬ ਹੋਵੇ। ਜੋ ਮਹਾਰਾਜ ਨੇ ਸਾਨੂੰ ਸਾਹ ਬਖਸ਼ੇ ਨੇ, ਸਾਨੂੰ ਜੋ ਬਖਸ਼ਿਆ ਸੀ ਉਹਦੇ 'ਚੋਂ ਵੀ ਆਪਣੀ ਮਿਹਨਤ ਦੇ ਵਿੱਚੋਂ ਪੂਰੀ ਬਾਈ ਜੀ ਦੀ ਸਪੋਰਟ ਕਰਾਂਗੇ। ਹੁਣ ਨਹੀਂ, ਉਸ ਤੋਂ ਬਾਅਦ ਵੀ ਕਰਾਂਗੇ, ਕਿਉਂਕਿ ਮੇਰੇ ਆਪਣੇ ਸ਼ਹਿਰ ਦਾ ਕੰਮ ਹੈ ਇਹ, ਠੀਕ ਹੈ। ਅਸੀਂ ਨਾ ਕਿਤੇ ਬਾਹਰ ਦੀ ਵੀਡੀਓ ਪਾਉਂਦੇ ਹਾਂ, ਨਾ ਸਾਨੂੰ ਲੋੜ ਆ। ਅਸੀਂ ਆਪਣੇ ਸ਼ਹਿਰ 'ਚ ਹੀ ਜਿੰਨੇ ਜੋਗੇ ਹੈਗੇ ਆ, ਜਿਹੜਾ ਐਡਰੈਸ, ਜਿਹੜੇ ਪਰਿਵਾਰ ਦਾ ਚਾਲ ਚੱਲਣ ਵਧੀਆ, ਜਿਨ੍ਹਾਂ ਤੇ ਮਤਲਬ ਲੋੜਵੰਦ ਅਸਲ ਆ, ਉਹਨਾਂ ਨਾਲ ਤੁਹਾਨੂੰ ਅਸੀਂ ਇੰਟਰੋਡਿਊਸ ਕਰਾਉਂਦੇ ਆ। ਇਹ ਵੀਡੀਓ ਜਿਹੜੇ ਭਰਾ ਨਹੀਂ ਵੀ ਮਦਦ ਕਰ ਸਕਦੇ, ਉਹ ਸ਼ੇਅਰ ਕਰਕੇ ਵੀ ਇੱਕ ਬਹੁਤ ਵੱਡਾ ਸਹਿਯੋਗ ਕਰ ਸਕਦੇ ਨੇ, ਕਿਉਂਕਿ ਜੇ ਤੁਸੀਂ ਅੱਜ ਨਹੀਂ ਕਰਨ ਜੋਗੇ ਹੈਗੇ ਤਾਂ ਕੋਈ ਹੋਰ ਭਰਾ ਇਹ ਵੀਡੀਓ ਦੇਖ ਕੇ ਉਹਦੀ ਹੈਲਪ ਕਰੂਗਾ, ਜਿੱਥੋਂ ਅਸੀਂ ਆਪਰੇਸ਼ਨ ਕਰਾ ਸਕਦੇ ਹਾਂ। ਮਹਾਰਾਜ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖਣ ਤੇ ਜ਼ਰੂਰ ਸਹਿਯੋਗ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।